ਅੱਜ ਕੱਲ੍ਹ ਇੱਕ ਪੰਜਾਬ 'ਚ ਬਹੁਤ ਸਾਰੇ ਪਿੰਡਾਂ 'ਚ ਰੈਜ਼ੋਲੂਸ਼ਨ ਪਾਸ ਕੀਤੇ ਜਾ ਰਹੇ ਆ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਪਿੰਡਾਂ 'ਚ ਨਾ ਰਹਿਣ ਦਿੱਤਾ ਜਾਵੇ, ਔਰ ਅਗਰ ਉਹ ਰਹਿ ਰਹੇ ਆ ਤਾਂ ਉਹਨਾਂ ਨੂੰ ਸਰਟਨ ਰੂਲਸ ਫੋਲੋ ਕਰਨੇ ਚਾਹੀਦੇ। ਔਰ ਅਸੀਂ ਦੇਖਦੇ ਹਾਂ ਪੰਜਾਬੀਆਂ ਨੇ, ਸਿੱਖਾਂ ਨੇ ਤੇ ਪੂਰੀ ਦੁਨੀਆ ਨੂੰ ਘਰ ਬਣਾ ਲਿਆ। ਕੈਨੇਡਾ 'ਚ ਕਈ ਮੰਤਰੀ ਬਣ ਗਏ, ਹਰ ਜਗ੍ਹਾ ਉਹਨਾਂ ਕੁਛ ਨਾ ਕੁਛ, ਕਿਤੇ ਮੇਅਰ ਨੇ ਉਹ, ਇੰਗਲੈਂਡ ਦੀ ਗੱਲ ਕਰੀਏ ਐਮ ਐਲ ਏਜ਼, ਐਮ ਪੀਜ਼ ਨੇ। ਸੋ ਜੇ ਆਪਣੇ ਦੇਸ਼ ਦੇ ਲੋਕ ਇੱਥੇ ਆ ਰਹੇ ਆ ਤੇ ਇਤਰਾਜ਼ ਕਿਉਂ ਹੋਣਾ ਚਾਹੀਦਾ? ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ?
ਮੈਂ ਜੀ ਐਮ ਪੀ ਰਿਹਾ ਸੰਗਰੂਰ ਦਾ, ਉੱਥੇ ਕਿਸੇ ਨਾਲ ਬੇਇਨਸਾਫੀ ਨਹੀਂ ਹੋਈ, ਗਊਆਂ ਨੂੰ ਪੂਰੀ ਤਰ੍ਹਾਂ ਏਡ ਮਿਲਦੀ ਰਹੀ ਹੈ ਗਊਸ਼ਾਲਾ ਨੂੰ। ਪਰ ਤੁਸੀਂ ਦੇਖਦੇ ਹੋ ਕਿ ਹਿੰਦੂਆਂ ਦੇ ਮੁਲਕ ਦੇ ਵਿੱਚ ਗਊਆਂ ਪਲਾਸਟਿਕ ਦੀਆਂ ਸ਼ੀਟਸ ਖਾ ਰਹੀਆਂ, ਜਿਹੜਾ ਕਿ ਬਹੁਤ ਬਦਨਾਮੀ ਇੰਟਰਨੈਸ਼ਨਲ ਪੱਧਰ 'ਤੇ ਹੋ ਹੋ ਰਹੀ ਹੈ। ਜੇ ਤੁਸੀਂ ਆਪਣੀ ਗਊ ਮਾਤਾ ਨੂੰ ਨਹੀਂ ਸੰਭਾਲ ਸਕਦੇ, ਤੁਸੀਂ ਸਾਡੇ ਨਾਲ ਕਿਹੜੀ ਆਰਗੂਮੈਂਟ ਕਰ ਰਹੇ ਹੋ ਕਿ ਖਾਲਿਸਤਾਨ ਮਾੜਾ ਹੋਊਗਾ?
ਨਹੀਂ, ਮੇਰਾ ਸਵਾਲ ਹੈ ਕਿ ਜੇ ਪਿੰਡਾਂ 'ਚ ਜਿਹੜੇ ਪ੍ਰਵਾਸੀ ਆ ਕੇ ਰਹਿ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ?
ਜੇ ਆਏ ਸਾਡੇ ਸੰਗਰੂਰ ਦੇ ਵਿੱਚ ਇਹੋ ਜਿਹਾ ਕਦੇ ਕੋਈ ਚੀਜ਼ ਨਹੀਂ ਹੋਈ, ਕਦੇ ਫਿਰੌਤੀ ਨਹੀਂ ਕਿਸੇ ਤੋਂ ਲਈ ਗਈ, ਬਿਲਕੁਲ ਅਮਨ ਤੇ ਚੈਨ ਰਿਹਾ ਮੇਰੇ ਵੇਲੇ ਜਿੰਨਾ ਚਿਰ ਮੈਂ ਮੈਂਬਰ ਪਾਰਲੀਮੈਂਟ ਸੰਗਰੂਰ ਰਿਹਾ, ਜਦ ਕਿ ਉਹ ਚੀਫ ਮਿਨਿਸਟਰ ਦੀ ਵੀ ਕੰਸਟੀਟਿਊਂਸੀ ਹੈਗੀ ਹੈ, ਉਸ ਦੇ ਬਾਵਜੂਦ ਉੱਥੇ ਤਕੜੇ ਹੋ ਕੇ ਮੈਂ ਐਡਮਿਨਿਸਟ੍ਰੇਸ਼ਨ ਨੂੰ ਚਲਾਇਆ।
ਆਪਦੇ ਬੜੇ ਪਿੰਡਾਂ 'ਚ ਰੈਜ਼ੋਲੂਸ਼ਨ ਪਾਸ ਕਰ ਰਹੇ ਆ ਕਿ ਪ੍ਰਵਾਸੀ ਜਿਹੜੇ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਏਗਾ ਜਾਂ ਉਹਨਾਂ ਨੂੰ ਸਰਟਨ ਰੂਲਸ ਜਿਹੜੇ ਫੋਲੋ ਕਰਨੇ ਪੈਣਗੇ।
ਮੈਨੂੰ ਮੈਨੂੰ ਤਾਂ ਨਹੀਂ ਇਹ ਮੇਰੇ ਸੰਗਰੂਰ ਦੇ ਵਿੱਚ ਤਾਂ ਨਹੀਂ ਜੀ ਇਸ ਤਰ੍ਹਾਂ ਹੋਇਆ, ਤੇ ਤੁਹਾਡੇ ਸਟੂਡੀਓ ਦੇ ਵਿੱਚ ਤਾਂ ਨਹੀਂ ਇਹੋ ਜਿਹੀ
ਐਵੇਂ ਦੀ ਕੋਈ ਸਾਡੇ ਤਾਂ
ਹਰ ਤਰ੍ਹਾਂ ਦੇ ਲੋਕ ਨੇ।
ਨਹੀਂ, ਇਹ ਤਾਂ ਸਿੱਖ ਹੀ ਦਿਖਦੇ ਆ ਮੈਨੂੰ ਤਾਂ।
ਮੇਰਾ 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 ਇਹ ਸਵਾਲ ਸੀ, ਇੱਥੇ ਮੋਹਾਲੀ ਵੀ ਇੱਕ ਪਿੰਡ 'ਚ ਉਹਨਾਂ ਨੇ ਕੀਤਾ, ਮਾਮਲਾ ਹਾਈ ਕੋਰਟ 'ਚ ਪਹੁੰਚਿਆ।
ਹਾਂ
ਤੁਹਾਡਾ ਕੀ ਸਟੈਂਡ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਆਜ਼ਾਦੀ ਹੋਣੀ ਚਾਹੀਦੀ ਰਹਿਣ ਦੀ?
ਨਾ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋਣੀ ਚਾਹੀਦੀ? ਜੇ ਤੁਹਾਡੇ ਸਟੂਡੀਓ ਦੇ ਵਿੱਚ ਸਾਰਿਆਂ ਨੂੰ ਆਜ਼ਾਦੀ ਦੇ ਦੋਗੇ ਤਾਂ ਬਹੁਤ ਵਧੀਆ ਲੱਗੂਗਾ ਕਿ ਮੁਸਲਮਾਨ ਤਾਂ ਤੁਹਾਡੇ ਕੋਲ ਇੱਕ ਵੀ ਨਹੀਂ ਹੈਗਾ ਇੱਥੇ।
ਸਾਡੇ ਕੋਲ ਜ਼ਰੂਰ ਹੈ,
ਨਾ ਜੀ, ਸਾਡੇ ਕੋਲ ਹੈ, ਖਾਨ ਸਾਹਿਬ ਹੁਣੇ ਬੈਠੇ ਸੀ ਇੱਥੇ ਜੀ।
ਸ਼ਾਇਦ ਉਹ ਸ਼ਾਇਦ ਨਮਾਜ਼ ਪੜ੍ਹ ਉਹ ਨਮਾਜ਼ ਪੜ੍ਹਨ ਚਲੇ ਗਏ ਹੁਣ, ਅੱਜ ਇੱਥੇ ਹੈ ਨਹੀਂ ਗੇ।
ਹਰ ਧਰਮ ਦੇ ਲੋਕ ਨੇ, ਹਰ ਜਾਤ ਹਰ ਧਰਮ ਦੇ,
ਅੱਜ ਹੋ ਸਕਦਾ ਸ਼ੁੱਕਰਵਾਰ ਵੀ ਹੈ ਜੀ। ਹਾਂ, ਨਹੀਂ ਆਏ ਤਾਂ ਹੋਏ ਸੀ।
ਜ਼ਰੂਰ ਹੋਣੇ ਆ ਜੀ, ਪਰ ਇਸ ਵੇਲੇ ਕੋਈ ਇੱਥੇ ਮੁਸਲਮਾਨ ਨਹੀਂ ਹੈ, ਨਾ ਬੁੱਧ ਧਰਮ ਦਾ ਹੈਗਾ, ਨਾ ਕੋਈ ਈਸਾਈ ਹੈ, ਨਾ ਕੁਛ ਹੈ।
ਈਸਾਈ ਵੀ ਹੈ ਸਾਡੇ ਕੋਲ, ਹਰ ਧਰਮ ਦੇ ਲੋਕ ਨੇ, ਕ੍ਰਿਸਚੀਅਨਸ ਵੀ ਹੈ।
ਪਰ ਦਿਖ ਨਹੀਂ ਦਿਖਦਾ ਕੋਈ ਨਹੀਂ ਨਾ ਜੀ, ਦਿਖਦਾ ਕੋਈ ਨਹੀਂ ਹੈ।
ਠੀਕ ਦਾ ਹੁਣੇ ਦਿਖਾ ਦਿੰਦੇ, ਇੱਥੇ ਸਟੂਡੀਓ 'ਚ ਹੋਏ ਹੋਣਗੇ ਸਵਿਚਿੰਗ 'ਚ ਬੈਠੇ ਹੋਏ।
ਸਵਿਚਿੰਗ ਪੇ ਬੈਠੇ ਹੈ ਜੀ, ਉਹਨਾਂ ਨੂੰ ਸਾਡੇ।
ਅਸੀਂ ਅਸੀਂ ਵਿਤਕਰਾ ਨਹੀਂ ਕਰਦੇ ਕਿਸੇ ਧਰਮ ਦਾ, ਸਾਨੂੰ ਲੱਗਦਾ ਪੰਜਾਬ ਸਾਰੇ ਲੋਕਾਂ ਦਾ।
ਚਲੋ ਫਿਰ ਫਿਰ ਮੈਥੋਂ ਵੀ ਨਾ ਵਿਤਕਰਾ ਕਰਾਓ ਕਿ ਇਹ ਮੈਨੂੰ ਕਿਉਂ ਤੁਸੀਂ ਸਾਰਿਆਂ ਨੇ ਘੇਰਿਆ ਹੋਇਆ ਕਿ ਇਹ ਬਿਲਕੁਲ ਕੈਨਨ ਵਰਗਣ ਇਹ ਸ਼ਾਟਸ ਮਾਰ ਰਹੇ ਹੋ, ਜਿਵੇਂ ਜਿਵੇਂ ਕੋਈ ਮੁਰਗਾ ਤੁਹਾਡੇ ਕਾਬੂ ਆ ਗਿਆ ਹੋਵੇ।
ਅੱਛਾ ਮਾਨ ਸਾਹਿਬ, ਇੱਕ ਤੁਸੀਂ ਨਹੀਂ ਨਹੀਂ ਅਸੀਂ ਬਹੁਤ ਸਾਰੀਆਂ ਮਿਸਕਨਸੈਪਸ਼ਨ ਸੀਗੀਆਂ, ਸਾਨੂੰ ਲੱਗਦਾ ਕਿ ਅੱਜ ਉਹ ਸਾਰੀਆਂ ਕਲੀਅਰ ਹੋਣੀਆਂ ਚਾਹੀਦੀਆਂ, ਕਿਉਂਕਿ ਇੱਕ ਮੈਸੇਜ ਤੁਹਾਡੇ, ਚਲੋ ਤੁਸੀਂ ਕਹਿ ਦਿਓ ਬਿਆਨ ਤੁਸੀਂ ਕਿਸੇ ਹੋਰ ਕੰਟੈਕਸਟ ਦਿੱਤਾ, ਉਹਨੂੰ ਕਿਤੇ ਹੋਰ ਪਹੁੰਚਾਤਾ, ਇਸ ਲਈ ਬੜਾ ਜ਼ਰੂਰੀ ਹੈ।
ਹਾਂ, ਮੇਰਾ ਮਤਲਬ ਮੇਰਾ ਹਾਂ ਨਹੀਂ ਕੋਈ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਹੋਰ ਕੰਟੈਕਸਟ ਦੇ ਵਿੱਚ।
ਨਹੀਂ, ਮੀਡੀਆ ਨੂੰ ਤੁਸੀਂ ਬਲੇਮ ਕਰਦੇ ਹੋ ਨਾ ਕਿ ਨੈਸ਼ਨਲ ਮੀਡੀਆ ਐ ਕਰਦਾ, ਪਰ ਅਸੀਂ
ਕੀ ਨਾ ਨੈਸ਼ਨਲ ਮੀਡੀਆ ਤਾਂ ਕਰਦਾ ਜੀ ਬੇਇਨਸਾਫੀ ਸਿੱਖਾਂ ਦੇ ਨਾਲ।
ਇਸੇ ਲਈ ਅਸੀਂ ਕਹਿ ਰਹੇ ਹਾਂ ਕਿ ਹਰ ਸਵਾਲ ਜਿਹੜੇ ਨੈਸ਼ਨਲ ਮੀਡੀਆ ਦੇ ਜਾਂ ਲੋਕਾਂ ਦੇ ਆ, ਉਹਨਾਂ ਦੇ ਸ਼ੱਕ ਦੂਰ ਹੋਣੇ ਚਾਹੀਦੇ।
ਹਾਂਜੀ।